ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਤਾ ਕਿਵੇਂ ਲੱਗਾ ਜੀ ਵੀ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਖਾਂ ਦੀ ਛੰਨ ਵਿੱਚ ਕੱਟੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੌਣ ਦੱਸਦਾ ਏ? ਬੰਦਾ ਆ ਕੇ ਬਹਿ ਗਿਆ ਤੇ ਉਹਨੇ ਆਪਣੇ ਦਸਤਾਰੇ ਦਾ ਲੜ ਖੋਲਿਆ, ਆਪਣੇ ਮੂੰਹ ਦੇ ਉੱਤੇ ਲੈ ਲਿਆ। ਕਹਿੰਦਾ ਨਹੀਂ, ਅੱਖਾਂ ਦੇ ਹੰਝੂ ਮੁੱਕ ਚੁੱਕੇ ਨੇ। ਸੁਣਾਵਾਂ ਕਰਬਲਾ ਤੇ ਮਨ ਵੈਰਾਗੀ ਨਾ ਹੋਵੇ, ਕਰਬਲਾ ਦਾ ਨਰਾਦਰ ਹੈ।
ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਮਹਾਰਾਜ ਕਹਿੰਦੇ ਸੰਸਾਰ ਦੇ ਮੇਲੇ ਨੂੰ ਹੱਥ ਨਾਲ ਫੜਿਆ ਨਹੀਂ ਜਾ ਸਕਦਾ, ਮੇਲਾ ਆਉਂਦਾ ਹੈ ਤੇ ਮੇਲਾ ਲੰਘ ਜਾਂਦਾ ਹੈ। ਕੋਈ ਇਦਾਂ ਦੇ ਹੱਥ ਨਹੀਂ ਬਣੇ ਜਿਹੜੇ ਸੰਸਾਰ ਨੂੰ ਫੜ ਸਕਣ। ਸੁਭਾਅ ਜ਼ਰੂਰ ਹੈ ਸਾਡਾ, ਅਸੀਂ ਕੋਈ ਚੀਜ਼ ਮੁੱਲ ਲੈਂਦੇ ਹਾਂ ਤੇ ਪੁੱਛਦੇ ਹਾਂ ਵੀ ਇਹਦੀ ਗਰੰਟੀ ਕੀ ਹੈ। ਬੰਦਾ ਘਰ ਬਣਾਉਂਦਾ, ਇੱਕ ਇੱਕ ਚੀਜ਼ ਪੁੱਛ ਕੇ ਲਾਉਂਦਾ ਵੀ ਪੰਜਾਹ ਸਾਲ ਰਹਿ ਜੂ। ਪਰ ਗੁਰੂ ਸਾਹਿਬ ਕਹਿੰਦੇ ਘਰ ਨੂੰ ਬਣਾਉਣ ਵਾਲਿਆ ਤੇਰੀ ਆਪਣੀ ਵਾਰੰਟੀ ਕਿੰਨੀ ਕੁ ਹੈ? ਹਮ ਆਦਮੀ ਹਾਂ, ਇੱਕ ਦਮੀ ਮੋਹਲਤ ਬਹੁਤ ਨਾ ਜਾਣਾ। ਬੰਦੇ ਦਾ ਕਿੰਨਾ ਕੁ ਭਰੋਸਾ ਹੈ ਜੀ, ਜਿਹੜਾ ਸਾਹ ਅੰਦਰ ਆਇਆ ਤੇ ਹੋ ਸਕਦਾ ਇਹ ਬਾਹਰ ਜਦੋਂ ਆਏ ਤੇ ਤੂੰ ਸੁਰਤ ਵਿੱਚ ਨਾ ਹੋਵੇਂ। ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ, ਇੱਥੇ ਪੱਕਿਆਂ ਰਹਿਣ ਵਾਲਾ ਕੁਝ ਨਹੀਂ। ਹਜ਼ੂਰ ਕਹਿੰਦੇ ਜਿੱਥੇ ਇਹ ਜੱਗ ਸੱਚਾ ਹੈ, ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਇਹ ਸੰਸਾਰ ਨੂੰ ਸੱਚੇ ਦੀ ਕੋਠੜੀ ਵੀ ਆਖਿਆ ਤੇ ਦੂਜੇ ਪਾਸੇ ਸੱਚੇ ਪਾਤਸ਼ਾਹ ਜੀ ਸੰਸਾਰ ਨੂੰ ਕੂੜ ਵੀ ਕਹਿੰਦੇ ਨੇ। ਇੱਕ ਪਾਸੇ ਕੂੜ ਤੇ ਇੱਕ ਪਾਸੇ ਸੱਚੇ ਕੀ ਕੋਠੜੀ ਹੈ ਵੀ ਬਹੁਤ ਕੁਝ ਤੇ ਹੈ ਵੀ ਕੱਖ ਨਹੀਂ। ਜੇ ਸੰਸਾਰ ਵਿੱਚ ਰਹਿੰਦਿਆਂ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਏ। ਜੇ ਤੇ ਇੱਥੇ ਰਹਿੰਦਿਆਂ ਸੇਵਾ ਕਮਾ ਲਈ, ਫਿਰ ਤੇ ਇਸ ਜੱਗ ਦੇ ਵਿੱਚੋਂ ਸੱਚੇ ਦੀ ਪ੍ਰਾਪਤੀ ਹੋ ਜਾਣੀ। ਤੇ ਜੇ ਨਾ ਸੇਵਾ ਨਾ ਕਮਾਈ ਤੇ ਮਹਾਰਾਜ ਕਹਿੰਦੇ ਸਭ ਕੁਝ ਕੂੜ ਹੈ ਤੇ ਪੱਲੇ ਕੱਖ ਨਹੀਂ ਰਹਿਣਾ। ਬਾਬੇ ਸਿਖਾ ਕੇ ਗਏ ਨੇ ਪੱਲੇ ਉਹ ਰਹਿਣਾ ਜਿਹਦੇ ਵਿੱਚ ਧਰਮ ਦੀ ਕਮਾਈ ਹੈ। ਜਿਸ ਜੀਵਨ 'ਚ ਧਰਮ ਦੀ ਕਮਾਈ ਕੋਈ ਨਹੀਂ, ਮਹਾਰਾਜ ਕਹਿੰਦੇ ਉਹ ਜੀਵਨ ਬਿਰਥਾ ਚਲਾ ਗਿਆ। ਮਤ ਜਾਣੋ ਜੱਗ ਜੀਵਦਾ ਦੂਜੇ ਭਾਏ ਮੋਇ ਆਸ। ਮਹਾਰਾਜ ਕਹਿੰਦੇ ਸੰਸਾਰ ਨੂੰ ਜਿਉਂਦਾ ਨਾ ਸਮਝ ਲੈਣਾ। ਜਿਉਂਦੀਆਂ ਲਾਸ਼ਾਂ ਨੇ ਜਿਨ੍ਹਾਂ ਦੇ ਅੰਦਰ ਬਾਣੀ ਦੇ ਪ੍ਰਵਾਹ ਨਹੀਂ ਚੱਲਦੇ, ਤੇ ਘਰ ਉਹ ਘਰ ਨਹੀਂ। ਮਰਹਟ ਸਾਰਖੇ ਭੂਤ ਬਸੇ ਤਿਨ ਮਾਹੀ, ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਮੇਰਾ ਗੁਰੂ ਕਹਿੰਦਾ ਉਹ ਘਰ ਨਹੀਂ, ਉਹ ਸ਼ਮਸ਼ਾਨ ਘਾਟ ਨੇ।
ਸਾਧ ਸੰਗਤ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਬਾਣੀ ਕਹਿੰਦੀ ਹੈ ਨਾ ਵੀ ਜਿੱਥੇ ਨਾਮ ਜਪਿਆ ਜਾਂਦਾ ਉਹ ਸੋਨੇ ਦੇ ਅਸਲ ਚੁਬਾਰੇ ਸ਼ੋਭਨੀਕ ਮੁਬਾਰਕ ਹਨ, ਤੇ ਉਹ ਭਾਵੇਂ ਕੱਖਾਂ ਦੀ ਕੁੱਲੀ ਹੋਵੇ, ਪਰ ਕਿਉਂਕਿ ਨਾਮ ਜਪਿਆ ਜਾ ਰਿਹਾ। ਇਹਨਾਂ ਦਿਨਾਂ ਵਿੱਚ ਅਸੀਂ ਉਹਨਾਂ ਕੱਖਾਂ ਦੀਆਂ ਕੁੱਲੀਆਂ ਨੂੰ ਵੀ ਚੇਤੇ ਕਰਦੇ ਹਾਂ ਜਿਨ੍ਹਾਂ ਵਿੱਚ ਬਹਿਣ ਵਾਲਿਆਂ ਨੇ ਸੇਵਾ ਕਮਾਈ। ਇਤਿਹਾਸ ਸੁਣਦੇ ਆ ਨਾ ਆਪਾਂ। ਅੱਜ ਬਾਬਾ ਫਤਿਹ ਸਿੰਘ ਨੂੰ ਪੂਰੀ ਕੌਮ ਯਾਦ ਕਰ ਰਹੀ ਹੈ, ਤੇ ਬਾਬਾ ਫਤਿਹ ਸਿੰਘ ਨੇ ਅਨੰਦਪੁਰੀ ਛੱਡ ਕੇ ਪਹਿਲੀ ਰਾਤ ਇੱਕ ਕੱਖਾਂ ਦੀ ਕੁੱਲੀ ਵਿੱਚ ਹੀ ਕੱਟੀ। ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਤਾ ਕਿਵੇਂ ਲੱਗਾ ਜੀ ਵੀ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਖਾਂ ਦੀ ਛੰਨ ਵਿੱਚ ਕੱਟੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੌਣ ਦੱਸਦਾ ਇਹ ਗੱਲ? ਰਾਏਕੋਟ ਦੀ ਧਰਤੀ ਤੇ ਮਹਾਰਾਜ ਰਾਏ ਕੱਲੇ, ਜਿਹੜਾ ਰਿਆਸਤ ਦਾ ਰਾਜਾ ਹੈ, ਰਾਏ ਕੱਲੇ ਨੂੰ ਆਖਿਆ ਕੋਈ ਜੁਗਤ ਵਰਤ, ਮੇਰੇ ਲਾਲਾਂ ਦੀ ਖਬਰ ਲਿਆ ਕੇ ਦੇ। ਖਬਰਾਂ ਆਈਆਂ ਨੇ ਵੀ ਉਹ ਸਰਹੰਦ ਵਾਲੇ ਬੰਨੇ ਗਏ ਨੇ। ਅਜੇ ਵਾਰਤਾਲਾਪ ਚੱਲ ਰਹੀ ਹੈ, ਇੱਕ ਮੱਝਾਂ ਚਾਰਨ ਵਾਲਾ ਬੰਦਾ ਪਿੱਛੋਂ ਬੋਲਦਾ, ਉਹ ਕਹਿੰਦਾ ਜੀ ਸੇਵਾ ਮੈਨੂੰ ਦੇ ਦਿਓ, ਮੇਰੀ ਉੱਥੇ ਭੈਣ ਵਿਆਹੀ ਹੈ, ਮੈਂ ਖਬਰ ਲਿਆ ਕੇ ਦਿੰਨਾ। ਉਹਨੇ ਸੇਵਾ ਲਈ। ਇਤਿਹਾਸ 'ਚ ਉਹਦਾ ਨਾਂ ਆ ਜੀ ਨੂਰਾ ਮਾਹੀ। ਮਾਹੀ ਉਹਨੂੰ ਤਾਂ ਕਹਿੰਦੇ ਨੇ, ਉਹ ਮੱਝਾਂ ਚਾਰਦਾ। ਨੂਰਾ ਖਬਰ ਲੈਣ ਵਾਸਤੇ ਗਿਆ ਤੇ ਮਹਾਰਾਜ ਉਸ ਦਰਖਤ ਦੇ ਉੱਪਰ ਬਾਰ-ਬਾਰ ਭਾਈ ਦਇਆ ਸਿੰਘ ਨੂੰ ਇੱਕੇ ਆਸਣ ਵਿੱਚ ਬੈਠੇ ਨੇ, ਅੱਜ ਤੀਜਾ ਦਿਨ ਆ ਗਿਆ। ਬਾਰ-ਬਾਰ ਭਾਈ ਦਇਆ ਸਿੰਘ ਨੂੰ ਕਹਿੰਦੇ ਨੇ, ਦਇਆ ਸਿੰਘਾ ਚੜ੍ਹ ਦਰਖਤ ਦੇ ਉੱਤੇ, ਵੇਖ ਕੋਈ ਆਉਂਦਾ। ਸਿੰਘਾਂ ਨੂੰ ਪਤਾ ਵੀ ਮਹਾਰਾਜ ਜਿਸ ਦੀ ਉਡੀਕ ਵਿੱਚ ਨੇ, ਉਹਨੇ ਆ ਕੇ ਦੱਸਣਾ ਕੀ ਹੈ। ਜਿਵੇਂ ਵਿਦੇਸ਼ੋਂ ਕੋਈ ਖਬਰ ਆਉਣ ਵਾਲੀ ਹੋਵੇ ਨਾ ਵੀ ਬੱਚਾ ਬਾਹਰ ਗਿਆ ਸੀ, ਅਸੀਂ ਕਹਿੰਦੇ ਛੇਤੀ ਪਤਾ ਲੱਗੇ ਪਹੁੰਚ ਗਿਆ। ਗੁਰੂ ਕਲਗੀਧਰ ਪਾਤਸ਼ਾਹ ਆਪਣੇ ਲਾਲਾਂ ਦੀ ਸ਼ਹੀਦੀ ਦੀ ਖਬਰ ਸੁਣਨ ਲਈ ਇੰਨੇ ਬੇਬਲ ਨੇ, ਥੋੜੇ ਥੋੜੇ ਸਮੇਂ ਬਾਅਦ ਭਾਈ ਦਇਆ ਸਿੰਘ ਨੂੰ ਕਹਿੰਦੇ ਨੇ, ਚੜ੍ਹ ਖਾਂ ਸਿੰਘਾ ਦਰਖਤ ਤੇ, ਵੇਖ ਮੇਰੇ ਲਾਲਾਂ ਦੀ ਖਬਰ ਲਿਆਉਣ ਵਾਲਾ ਬੰਦਾ ਆਉਂਦਾ। ਤੇ ਸਿੱਖ ਨੇ ਜਵਾਬ ਨਹੀਂ ਦਿੱਤਾ। ਜਿੰਨੀ ਵਾਰ ਮਹਾਰਾਜ ਕਹਿੰਦੇ ਨੇ ਨਾ, ਭਾਈ ਦਇਆ ਸਿੰਘ ਜੀ ਉਨੀ ਵਾਰ ਦਰਖਤ ਤੇ ਚੜ੍ਹ ਜਾਂਦੇ।
ਸਾਧ ਸੰਗਤ, ਹੁਕਮ ਮੰਨਣ ਦੀ ਭਾਵਨਾ। ਗੁਰੂ ਸਾਹਿਬ ਨੇ ਕਿਹਾ ਵੀ ਰੱਬ ਦੇ ਦਰ ਤੇ ਬੰਦਿਆ ਤੇਰਾ ਹੁਕਮ ਨਹੀਂ ਚੱਲਦਾ, ਤੇਰੀ ਅਰਦਾਸ ਚੱਲਣੀ ਹੈ। ਜੋ ਗੁਰ ਕਹੈ ਸੋਈ ਭਲ ਮੰਨ। ਗੁਰੂ ਨੇ ਬਾਰ-ਬਾਰ ਆਖਿਆ, ਦਇਆ ਸਿੰਘ ਚੜ੍ਹ ਫਿਰ ਦੇਖ। ਭਾਈ ਦਇਆ ਸਿੰਘ ਜੀ ਬਾਰ-ਬਾਰ ਦਰਖਤ ਤੇ ਚੜ੍ਹਦੇ ਨੇ ਤੇ ਇੱਕ ਐਸਾ ਵਕਤ ਆਇਆ ਜਦੋਂ ਦਰਖਤ ਤੇ ਚੜ੍ਹੇ, ਕਹਿੰਦੇ ਮਹਾਰਾਜ ਇੱਕ ਬੰਦਾ ਆਉਂਦਾ ਲੱਗਦਾ। ਸਤਿਗੁਰੂ ਕਹਿੰਦੇ ਬਸ ਫਿਰ ਲਾਓ ਚੌਂਕੜੇ। ਉਹ ਵਕਤ ਆ ਗਿਆ ਜਦੋਂ ਬਹੁਤ ਮਹਾਨ ਇਤਿਹਾਸ ਦੀ ਉਹ ਘੜੀ ਦਾ ਆਪਾਂ ਇਤਿਹਾਸ ਸਰਵਣ ਕਰਨਾ ਹੈ। ਉਹ ਸੁਲੱਖਣੀ ਘੜੀ ਆ ਗਈ, ਪਰ ਉਹ ਬੰਦਾ ਜਦੋਂ ਨੇੜੇ ਆਇਆ ਉਹ ਬੋਲਿਆ ਨਹੀਂ। ਸਾਧ ਸੰਗਤ ਤੋਂ ਬੰਦਾ ਆ ਕੇ ਬਹਿ ਗਿਆ ਤੇ ਉਹਨੇ ਆਪਣੇ ਦਸਤਾਰੇ ਦਾ ਲੜ ਖੋਲਿਆ, ਆਪਣੇ ਮੂੰਹ ਦੇ ਉੱਤੇ ਲੈ ਲਿਆ ਤੇ ਵਿੱਚੋਂ ਰੋਣ ਦੀ ਆਵਾਜ਼ ਆਈ। ਕਲਗੀਧਰ ਪਾਤਸ਼ਾਹ ਕਹਿੰਦੇ, ਨੂਰਿਆ ਚਿੱਤ ਥੋੜਾ ਨਾ ਕਰ, ਮੈਂ ਤੇਰੀ ਜ਼ਬਾਨੋਂ ਸੁਣਨਾ ਚਾਹੁੰਦਾ ਹਾਂ ਮੇਰੇ ਲਾਲਾਂ ਨਾਲ ਬੀਤੀ ਕੀ। ਸਤਿਗੁਰੂ ਨੂਰੇ ਦੀ ਪਿੱਠ ਥਾਪੜਦੇ ਨੇ, ਨੂਰਿਆ ਹੌਸਲਾ ਕਰ, ਮੇਰੇ ਲਾਲਾਂ ਨਾਲ ਜੋ ਜੋ ਬੀਤੀ ਮੈਨੂੰ ਸੁਣਾ ਦੇ। ਤੇ ਨੂਰਾ ਆਪਣੀ ਭੈਣ ਦੇ ਕੋਲੋਂ ਇੱਕ ਇੱਕ ਗੱਲ ਸੁਣ ਕੇ ਆਇਆ ਸੀ, ਕਿਉਂਕਿ ਸਰਹੰਦ ਦੇ ਵਾਸੀਆਂ ਨੂੰ ਪੂਰਾ ਪਤਾ ਸੀ ਕਿ ਸਾਹਿਬਜ਼ਾਦਿਆਂ ਨੂੰ ਇੱਥੇ ਲੈ ਕੇ ਕੌਣ ਆਇਆ, ਇੱਥੇ ਲੈ ਕੇ ਗੰਗੂ ਆਇਆ। ਤੇ ਗੰਗੂ ਇੱਥੇ ਲਿਆਉਣ ਤੋਂ ਪਹਿਲਾਂ ਗੰਗੂ ਬਾਬਿਆਂ ਨੂੰ ਕਿੱਥੋਂ ਲੈ ਕੇ ਆਇਆ ਜੀ? ਕੁੰਮੇ ਮਾਸ਼ਕੀ ਦੀ ਛੰਨ ਵਿੱਚੋਂ ਲੈ ਕੇ ਆਇਆ ਸੀ। ਸਰਸਾ ਕੰਢੇ ਪਰਿਵਾਰ ਵਿਛੜਿਆ। ਹੁਣ ਨੂਰਾ ਦੱਸਦਾ ਮਹਾਰਾਜ, ਮਹਾਰਾਜ ਛੋਟੇ ਲਾਲ ਤੇ ਮਾਤਾ ਜੀ ਚੌਂਤੇ ਵਾਲੇ ਪਾਸੇ ਨੂੰ ਰਹਿ ਗਏ। ਮਹਾਰਾਜ ਦਰਿਆ ਕਿਨਾਰੇ ਤੁਰਦੇ ਗਏ, ਤੁਰਦੇ ਗਏ, ਤੁਰਦੇ ਗਏ, ਇੱਕ ਸੱਜੇ ਬੰਨੇ ਤੇ ਇਹੋ ਹੀ ਤੇ ਤਸੱਵਰ ਚਿਤਰਿਆ ਹੈ ਅੱਲਾ ਯਾਰ ਖਾਨ ਨੇ, ਉਹਨੇ ਵੀ ਲਿਖਿਆ ਨਾ, ਉਹ ਕਹਿੰਦਾ ਦੋ ਇਸ ਇਤਿਹਾਸ ਨੂੰ ਜਿਗਰਾ ਰੱਖ ਕੇ ਮਹਿਸੂਸ ਕਰਿਓ। ਮੈਂ ਮੁਸਲਮਾਨ ਵੀਰਾਂ ਦੇ ਇਤਿਹਾਸ 'ਚ ਪੜਿਆ ਵੀ ਇੱਕ ਫਕੀਰ ਮਸਜਿਦ ਮੂਹਰੇ ਬੈਠਾ, ਕਿਸੇ ਨੇ ਆ ਕੇ ਆਖਿਆ, ਫਕੀਰਾ ਕਰਬਲਾ ਸੁਣਾ ਦੇ। ਉਹ ਕਹਿੰਦਾ ਅੱਜ ਨਹੀਂ ਸੁਣਾਉਣੀ। ਕਹਿੰਦਾ ਕਿਉਂ? ਕਹਿੰਦਾ ਤੇਰੇ ਨਾਲੋਂ ਪਹਿਲਾਂ ਦੋ ਬੰਦੇ ਸੁਣ ਗਏ। ਉਹ ਕਹਿੰਦਾ ਮੈਨੂੰ ਤੀਜੇ ਨੂੰ ਵੀ ਸੁਣਾ ਦੇ। ਉਹ ਕਹਿੰਦਾ ਨਹੀਂ, ਅੱਖਾਂ ਦੇ ਹੰਝੂ ਮੁੱਕ ਚੁੱਕੇ ਨੇ, ਸੁਣਾਵਾਂ ਕਰਬਲਾ ਤੇ ਮਨ ਵੈਰਾਗੀ ਨਾ ਹੋਵੇ ਕਰਬਲਾ ਦਾ ਨਰਾਦਰ ਹੈ। ਸਾਧ ਸੰਗਤ, ਬਾਬਿਆਂ ਦੇ ਇਤਿਹਾਸ ਨੂੰ ਮਹਿਸੂਸ ਕਰਨਾ ਆਪਾਂ ਇਹਨਾਂ ਦਿਨਾਂ ਵਿੱਚ। ਗੁਰਮੁਖਾਂ ਦਾ ਕਿੱਡਾ ਉਪਰਾਲਾ ਆਏ ਸਾਲ ਨਿਰਵਿਘਨ ਇਹ Safer-e-Shahdat ਸਮਾਗਮ ਇਸ ਜਗਰਾਉਂ ਸ਼ਹਿਰ ਦੇ ਵਿੱਚ ਤੁਰਦੇ ਨੇ। ਉਹਨਾਂ ਨਾਲ ਤੁਰ ਕੇ ਵੇਖਿਓ, ਜਦੋਂ ਪੁੱਛਦੇ ਨੇ ਮਾਂ ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, ਪੁੱਛਿਆ ਨਾ ਉਹਨਾਂ ਨੇ, ਤੇ ਮਾਂ ਨੇ ਹੌਸਲਾ ਦਿੱਤਾ, ਪੁੱਤ ਘਬਰਾਓ ਨਾ, ਆਓ ਉੱਥੇ ਜਾ ਕੇ ਆਪਾਂ ਮਿਲ ਪੈਣਾ। ਹੌਸਲਾ ਦਿੰਦੀ ਮਾਂ ਉਹਨਾਂ ਨੂੰ ਲਈ ਆਉਂਦੀ ਹੈ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਬਾ ਫਤਿਹ ਸਿੰਘ ਕਰਦੇ ਨੇ, ਮਾਂ ਉਹ ਆਪਾਂ ਨੂੰ ਛੱਡ ਕੇ ਕਿੱਥੇ ਚਲੇ ਗਏ, ਤੇ ਜਦੋਂ ਆਉਣਗੇ ਨਾ ਅਸੀਂ ਵੀ ਭਰਾਵਾਂ ਨਾਲ ਰੁੱਸ ਜਾਣਾ ਵੀ ਤੁਸੀਂ ਸਾਨੂੰ ਛੱਡ ਕੇ ਚਲੇ ਕਿੱਥੇ ਗਏ। ਏਦਾਂ ਗੱਲਾਂ ਕਰਦੇ ਦਾਦੀ ਮਾਂ ਨਾਲ ਤੁਰੇ ਜਾਂਦਿਆਂ ਜਾਂਦਿਆਂ ਸਰਸਾ ਕੰਢੇ ਇੱਕ ਛੰਨ ਦਿਸੀ ਹੈ। ਛੰਨ ਵਿੱਚ ਦੀਵਾ ਜਗਦਾ ਤੇ ਪੱਤਿਆਂ ਦੇ ਉੱਪਰੋਂ ਦੀ ਪੈਰ ਘਸੜਦੇ ਜਾਂਦੇ। ਮੀਂਹ ਪੈਂਦੀ ਰਾਤ ਹੈ ਤੇ ਆਪਸ ਵਿੱਚ ਗੱਲਾਂ ਕਰਦਿਆਂ ਦੀ ਕੁਝ ਖੜਕਾ ਹੋਇਆ ਤੇ ਇੱਕ ਗਰੀਬੜਾ ਜਿਹਾ ਬੰਦਾ ਉਸ ਛੰਨ ਦੇ ਵਿੱਚੋਂ ਬਾਹਰ ਆਇਆ। ਉਹਨੇ ਚਿਹਰੇ ਤੱਕੇ ਵੇਖਿਆ, ਇੱਕ ਬਿਰਧ ਮਾਂ ਹੈ ਤੇ ਦੋ ਛੋਟੇ ਛੋਟੇ ਬੱਚੇ ਨਾਲ ਨੇ। ਇਹ ਕੁੰਮਾ ਮਾਸ਼ਕੀ ਜਿਹੜਾ ਮਲਾਹ ਹੈ। ਸਾਧ ਸੰਗਤ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੈ। ਬਿਪਤਾ ਪਈ ਤੇ ਬੰਦੇ ਕੋਲ ਕੋਈ ਨਹੀਂ ਆਉਂਦਾ, ਬਿਪਤਾ ਪਈ ਤੇ ਸਾਰੇ ਦੌੜ ਜਾਂਦੇ ਨੇ। ਪਰ ਇਹ ਗਰੀਬੜਾ ਬੰਦਾ, ਇਹਨੇ ਵੇਖਿਆ ਕਿ ਬਿਪਤਾ ਪਈ ਹੈ, ਚਿਹਰੇ ਤੱਕਦਾ ਪਛਾਣਦਾ। ਆਨੰਦਾਂ ਦੀ ਪੁਰੀ ਜਿਨ੍ਹਾਂ ਦੇ ਦਰਸ਼ਨ ਕੀਤੇ ਸੀ ਜਾ ਕੇ, ਉਹੀ ਮਾਂ ਗੁਜਰੀ ਲੱਗਦੀ ਹੈ ਤੇ ਉਹੀ ਮਾਂ ਗੁਜਰੀ ਦੇ ਪੋਤਰੇ ਲੱਗਦੇ ਨੇ, ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ। ਉਹਨੇ ਹੱਥ ਜੋੜ ਲਏ, ਆਖਿਆ, ਮਾਂ ਇਸ ਵੇਲੇ ਕਿੱਧਰ? ਮਾਂ ਨੇ ਆਖਿਆ, ਪੁੱਤ ਵੇ ਹੁਕਮੈ ਅੰਦਰ ਸਭ ਕੋ। ਪੜੋ ਪੰਕਤੀ, ਹੁਕਮੈ ਅੰਦਰ ਸਭ ਕੋ, ਹੁਕਮੈ ਅੰਦਰ ਸਭ ਕੋ, ਹੁਕਮੈ ਬਾਹਰ ਹੁਕਮ ਨਾ ਕੋਈ, ਬਾਹਰ ਹੁਕਮ ਨਾ ਕੋਈ, ਬਾਹਰ ਹੁਕਮ ਨਾ। ਮਾਂ ਨੇ ਆਖਿਆ, ਹੁਕਮ ਦੇ ਵਿੱਚ ਹਾਂ, ਅਕਾਲ ਦਾ ਹੁਕਮ ਹੈ ਤਾਂ ਇੱਥੇ ਆ। ਉਹਨੇ ਕਿਹਾ, ਮਾਂ ਤੁਹਾਡੇ ਬਸਤਰ ਭਿੱਜੇ ਨੇ, ਤੁਸੀਂ ਪਤਾ ਨਹੀਂ ਕਦੋਂ ਤੋਂ ਭੁੱਖੇ ਹੋ, ਮੇਰੀ ਛੰਨ ਨੂੰ ਭਾਗ ਲਾ ਦਿਓ।
ਮਹਿਲਾਂ ਵਿੱਚ ਰਹਿਣ ਵਾਲਿਓ, ਗਰੀਬ ਦੀ ਕੁੱਲੀ ਨੂੰ ਭਾਗ ਲਾ ਦਿਓ। ਮੇਰੇ ਗੁਰੂ ਦਾ ਪਰਿਵਾਰ ਮਹਿਲਾਂ ਵਿੱਚ ਰਹਿਣ ਵਾਲਾ ਹੈ। ਸਾਧ ਸੰਗਤ, ਦੁਨੀਆ ਦੀ ਕਿਹੜੀ ਐਸੀ ਸਹੂਲਤ ਹੈ, ਕਿਹੜਾ ਐਸਾ ਸੁੱਖ ਹੈ ਜਿਹੜਾ ਕਲਗੀ ਵਾਲੇ ਦੇ ਪਰਿਵਾਰ ਨੇ ਅਨੰਦਪੁਰ ਵਿੱਚ ਮਾਣਿਆ ਨਹੀਂ, ਪਰ ਸਾਰਾ ਕੁਝ ਛੱਡਿਆ। ਕਾਹਦੇ ਵਾਸਤੇ ਛੱਡਿਆ? ਤਾਂ ਕਿ ਸਾਨੂੰ ਸੁੱਖ ਮਿਲ ਜਾਏ। ਮਾਂ-ਬਾਪ ਪੁੱਤਰਾਂ ਵਾਸਤੇ ਦੁੱਖ ਝੱਲਦੇ ਨੇ, ਆਪਾਂ ਸਾਰੇ ਬੱਚਿਆਂ ਵਾਸਤੇ ਦੁੱਖ ਝੱਲਦੇ। ਹਰ ਬਾਪ ਚਾਹੁੰਦਾ ਹੈ, ਹਰ ਮਾਂ ਚਾਹੁੰਦੀ ਮੇਰਾ ਪੁੱਤ ਸੈੱਟ ਹੋ ਜੇ। ਅਸੀਂ ਉਹੀ ਸ਼ਬਦ ਵਰਤਦੇ ਆ ਨਾ। ਕਲਗੀਧਰ ਬਾਪੂ ਨੇ ਕਿਹਾ ਮੇਰਾ ਖਾਲਸਾ ਪੁੱਤ ਸੈੱਟ ਹੋ ਜੇ। ਮਹਾਰਾਜ ਨੇ ਖਾਲਸਾ ਪੁੱਤਰ ਆਪਣਾ ਸੈੱਟ ਕੀਤਾ, ਸੈੱਟ ਹੋਇਆ ਏ। ਅੱਜ ਜਿਨ੍ਹਾਂ ਨੂੰ ਪੂਰੀ ਦੁਨੀਆ ਦੀ, ਇਹ ਦੁਨੀਆ ਦੇ ਮੋਸਟ ਫਾਰਵਰਡ ਕੰਟਰੀ ਨੇ, ਤੇ ਗੋਰਿਆਂ ਦੇ ਪ੍ਰਧਾਨ ਮੰਤਰੀ ਨਾਲ ਐ ਚਣੇ ਹੋਏ ਪੇਚਾਂ ਵਾਲੀਆਂ ਪੱਗਾਂ ਵਾਲੇ ਬਹਿੰਦੇ ਨੇ। ਤੁਸੀਂ ਦੱਸੋ ਵੀ ਖਾਲਸਾ ਸੈੱਟ ਹੋਇਆ ਕਿ ਨਹੀਂ ਹੋਇਆ? ਸਾਰੀ ਦੁਨੀਆ ਕਰੋਨੇ ਚ ਅੰਦਰ ਵੜ ਗਈ। ਆ ਪੱਗਾਂ ਵਾਲੇ ਇਹ ਮੌਤ ਨੂੰ ਗਲਵੱਕੜੀਆਂ ਪਾਉਂਦੇ ਫਿਰਦੇ ਸੀ, ਆਵਾਜ਼ਾਂ ਦਿੰਦੇ ਸੀ ਵੀ ਕਿਸੇ ਨੇ ਪ੍ਰਸ਼ਾਦਾ ਛਕਣਾ ਛਕ ਲਓ, ਸਰਕਾਰਾਂ ਦੇ ਆਕਸੀਜਨ ਸਿਲੰਡਰ ਮੁੱਕ ਗਏ, ਸਾਡੇ ਤੋਂ ਲੈ ਲਓ, ਅਸੀਂ ਹਾਜ਼ਰ ਹਾਂ। ਇਹ ਹੈ ਖਾਲਸਾ ਪੁੱਤਰ ਜਿਹੜਾ ਕਲਗੀਧਰ ਨੇ ਸੈੱਟ ਕੀਤਾ। ਸਾਰੀ ਦੁਨੀਆ ਦੀ ਸਾਡੇ ਪੁੱਤ ਸੈੱਟ ਹੋ ਜਾਣ। ਬਾਜਾਂ ਵਾਲੇ ਨੇ ਆਪਣੇ ਪੁੱਤ ਵਾਰ ਕੇ ਆਪਣੇ ਖਾਲਸੇ ਪੁੱਤਰ ਨੂੰ ਸੈੱਟ ਕੀਤਾ। ਹੱਥ ਜੋੜੇ ਉਸ ਗਰੀਬੜੇ ਨੇ, ਕਹਿੰਦਾ ਮਾਂ ਜੀ ਗਰੀਬ ਦੀ ਕੁੱਲੀ ਨੂੰ ਭਾਗ ਲਾ ਦਿਓ। ਮਾਤਾ ਜੀ ਲਾਲਾਂ ਨੂੰ ਲੈ ਕੇ ਉਸ ਗਰੀਬੜੇ ਜੇ ਮਲਾਹ ਦੀ ਕੁੱਲੀ ਵਿੱਚ ਬੈਠੇ ਨੇ। ਉਹਨੇ ਵੇਖਿਆ ਕੱਪੜੇ ਭਿੱਜ ਗਏ। ਹੁਣ ਅੱਜ ਵਾਲਾ ਸਮਾਂ ਤੇ ਨਹੀਂ ਵੀ ਵਾਸ਼ਿੰਗ ਮਸ਼ੀਨ ਚ ਪਾਏ, ਧੋ ਵੀ ਦਿੱਤੇ ਤੇ ਸੁਕਾ ਵੀ ਦਿੱਤੇ। ਉਹਨੇ ਕਿਹਾ ਮਾਂ ਮੈਂ ਅੱਗ ਬਾਲਦਾ, ਤੂੰ ਲਾਲਾਂ ਦੇ ਚੋਲੇ ਲਾਹ, ਮੈਂ ਸੁਕਾ ਕੇ ਦਿੰਦਾ। ਭਾਵਨਾ ਵਿੱਚ ਬੰਦਾ ਕੀ ਨਹੀਂ ਕਰਦਾ। ਉਹਨੇ ਭਾਵਨਾ ਦੀ ਗੱਲ ਹੈ, ਕੁਦਰਤੀ ਹੈ, ਜਿਹਨੇ ਇਹ ਨਹੀਂ ਵੇਖਿਆ ਵੀ ਇਹ ਸਰਕਾਰ ਦੇ ਬਾਗੀ ਨੇ, ਮੈਂ ਪਨਾਹ ਦੇ ਰਿਹਾ, ਜਿਹਨੇ ਆਪਣੀ ਛੰਨ ਵਿੱਚ ਹੀ ਵਾੜ ਲਿਆ, ਜੋ ਹੋ ਸਕਿਆ ਕੀਤਾ ਹੋਵੇਗਾ ਨਾ। ਮੈਂ ਕੱਪੜਾ ਗਰਮ ਕਰਕੇ ਇਹਨਾਂ ਦੇ ਪੈਰਾਂ ਨੂੰ ਨਿੱਘ ਦਿੰਨਾ ਵਾਂ, ਇਹਨਾਂ ਦੀਆਂ ਨੱਕ ਦੀਆਂ ਕਰੂੰਬਲਾਂ ਨੀਲੀਆਂ ਹੋ ਚੁੱਕੀਆਂ ਨੇ। ਕਿਹੜਾ ਵਕਤ ਪੈ ਗਿਆ ਮਾਂ ਜੀ, ਇਹ ਕੀ ਵਰਤ ਗਿਆ ਆਪਾਂ? ਸਤ ਸੰਗਤ, ਬਾਬਾ ਪ੍ਰੇਮ ਸਿੰਘ ਜੀ ਦੇ ਇਤਿਹਾਸ 'ਚ ਮੈਂ ਪੜ੍ਹਿਆ ਵੀ ਰਾਗੀ ਸਿੰਘਾਂ ਕੀਰਤਨ ਕੀਤਾ। ਜਦੋਂ ਕੀਰਤਨ ਕਰਕੇ ਉੱਠੇ, ਉਹਨਾਂ ਨੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ। ਸੰਗਤ ਨੇ ਕਿਹਾ ਜੀ ਇਹ ਨਿੱਕੇ ਨਿੱਕੇ ਬੱਚੇ ਨੇ, ਇਹ ਕੀ ਕਰਤਾ, ਤੁਸੀਂ ਤੇ ਰੋਕਦੇ ਹੋ ਵੀ ਏਦਾਂ ਨਹੀਂ ਕਰਨਾ। ਉਹ ਕਹਿੰਦੇ ਤੁਹਾਨੂੰ ਕੀ ਪਤਾ ਮੈਂ ਕਿਹਦੇ ਅੱਗੇ ਝੁਕਿਆ, ਮੈਨੂੰ ਨਹੀਂ ਪਤਾ ਇਹ ਕੌਣ ਨੇ, ਕਿੱਥੋਂ ਆਏ ਨੇ, ਤੁਹਾਨੂੰ ਕੀ ਪਤਾ ਮੈਂ ਕਿਹਦੇ ਅੱਗੇ ਝੁਕਿਆ, ਮੈਂ ਇਹਨਾਂ ਵਿੱਚੋਂ ਕਿਹਦਾ ਦੀਦਾਰ ਕੀਤਾ।
ਗੁਰੂ ਦੇ ਪਿਆਰਿਆਂ ਦਾ ਜਿੰਨਾ ਸਤਿਕਾਰ ਕਰੀਏ ਉਨਾ ਥੋੜਾ। ਵੇਖੋ ਅਖੌਤੀ ਕਲਾਕਾਰ ਜਿਹੜੇ ਲੱਚਰਤਾ ਪਰੋਸ ਕੇ ਜਾਂਦੇ ਆ, ਉਹਨਾਂ ਦੇ ਸਾਜ਼ ਲੈਣ ਵਾਸਤੇ, ਉਹਨਾਂ ਨੂੰ ਅੱਗੋਂ ਲੈਣ ਵਾਸਤੇ ਕਿਵੇਂ ਦੁਨੀਆ ਭੱਜੀ ਫਿਰਦੀ। ਤੇ ਕਈ ਵਾਰ ਵੇਖੀਦਾ ਵੀ ਰਾਗੀ ਸਿੰਘ ਕੀਰਤਨ ਕਰਨ ਆਉਂਦਾ, ਆਪ ਹੀ ਤਬਲਾ ਚੁੱਕਿਆ, ਸਿਰ ਤੇ ਵਾਜਾ ਚੱਕਿਆ ਤੇ ਉਹ ਆਂਦਾ ਤੁਰਿਆ ਆਉਂਦਾ। ਸਾਡੇ ਕੋਲ ਸਮਾਂ ਨਹੀਂ ਵੀ ਅਸੀਂ ਬਾਹਰ ਆ ਕੇ ਉਹਦੇ ਸਤਿਕਾਰ ਵਿੱਚ ਇੱਕ ਮਿੰਟ ਕੱਢ ਲਈਏ। ਭਾਵਨਾ ਵਾਲਿਆਂ ਨੇ ਭਾਵਨਾ ਵਿੱਚ ਸਤਿਕਾਰ ਕੀਤਾ। ਕੁੰਮਾ ਮਾਸ਼ਕੀ ਕਹਿੰਦਾ, ਮਾਂ ਇੰਨੀ ਠੰਡ, ਅੱਗ ਬਾਲੀ, ਕੱਪੜੇ ਸੁਕਾਏ। ਬੀਬੀ ਲక్ష్ਮੀ ਨਾਂ ਦੀ ਇੱਕ ਬੀਬੀ ਦਾ ਜ਼ਿਕਰ ਆਉਂਦਾ ਵੀ ਉਹਦਾ ਨਜ਼ਦੀਕ ਘਰ ਸੀ। ਉਹਨੇ ਜਾ ਕੇ ਬੇਨਤੀ ਕੀਤੀ, ਜੇ ਤੂੰ ਕਰ ਸਕਦੀ ਹੈ, ਗੁਰੂ ਗੋਬਿੰਦ ਸਿੰਘ ਦੇ ਲਾਲ ਮੇਰੇ ਘਰ ਵਿੱਚ ਨੇ, ਰੁੱਖਾ ਮਿੱਸਾ ਛਕਾ ਦੇ। ਸਤ ਸੰਗਤ ਮੂੰਗੀ ਦੀ ਦਾਲ, ਦੋ ਪ੍ਰਸ਼ਾਦੇ, ਤਿੰਨਾਂ ਦੇ ਹੱਥਾਂ ਤੇ ਦੋ ਦੋ ਪ੍ਰਸ਼ਾਦੇ ਧਰੇ ਤੇ ਸੋਨੇ ਦੀਆਂ ਥਾਲੀਆਂ ਵਿੱਚ ਭੋਜਨ ਛਕਣ ਵਾਲੇ ਗੁਰੂ ਕੇ ਲਾਲ ਉਹ ਬੱਚੇ, ਉਹ ਸਾਹਿਬਜ਼ਾਦੇ ਇੱਕ ਇੱਕ ਦਿਨ ਵਿੱਚ ਸੰਗਤਾਂ ਦਸ ਦਸ ਪੁਸ਼ਾਕੇ ਤਿਆਰ ਕਰਕੇ ਹਾਜ਼ਰ ਕਰ ਦਿੰਦੀਆਂ ਸਨ। ਅੱਜ ਕੁੰਮਾ ਮਾਸ਼ਕੀ ਦੀ ਛੰਨ ਦੇ ਵਿੱਚ ਬਹਿ ਕੇ ਹੱਥਾਂ ਤੇ ਪ੍ਰਸ਼ਾਦੇ ਰੱਖ ਕੇ ਮੂੰਗੀ ਦੀ ਦਾਲ ਨਾਲ ਉਹਨਾਂ ਨੇ ਭੋਜਨ ਛਕਿਆ। ਕੀ ਸਿਖਾ ਕੇ ਗਏ ਜੀ ਸਾਨੂੰ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਗੈ, ਕੰਚਨ ਮਾਟੀ ਮਾਨੈ। ਇਹ ਆ ਨਾ ਸਿੱਖੀ ਦੀ ਵਿਆਖਿਆ। ਰੱਬ ਜਾਣੇ ਸਿੱਖੀ ਦੀ ਵਿਆਖਿਆ ਅਸੀਂ ਕੀ ਬਣਾਤੀ। ਸਿੱਖੀ ਦੀ ਵਿਆਖਿਆ ਇਹ ਸੀ ਕਿ ਦੁੱਖ ਵੀ ਆਉਣਗੇ, ਸੁੱਖ ਵੀ ਆਉਣਗੇ, ਪਰ ਤੂੰ ਦੁੱਖਾਂ ਨੂੰ ਵੀ ਸੁੱਖ ਕਰਕੇ ਜਾਣੀ। ਸਿੱਖੀ ਦੀ ਵਿਆਖਿਆ ਇਹੋ ਹੈ। ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੇ ਸਿੱਖੀ ਦੀ ਵਿਆਖਿਆ ਕਰਕੇ ਵਿਖਾਈ ਵੀ ਸਾਡੇ ਬਾਬਿਆਂ ਨੇ ਦੁੱਖਾਂ ਨੂੰ ਸੁੱਖਾਂ ਵਾਂਗੂ ਲੰਘਾਇਆ। ਸਾਰਾ ਦਿਨ ਚੱਕੀ ਪੀਹ ਕੇ ਅਰਦਾਸ ਕਰਤੀ, ਮਹਾਰਾਜ ਚਾਰ ਪਹਿਰ ਦਿਨ ਸੁੱਖਾਂ 'ਚ ਬਤੀਤ ਹੋਇਆ, ਇਸੇ ਤਰ੍ਹਾਂ ਆਉਂਦੀ ਰਾਤ ਵੀ ਚੜ੍ਹਦੀ ਕਲਾ 'ਚ ਬਤੀਤ ਹੋ ਗਿਆ। ਤੇ ਜਸੂਸ ਹਿੱਲ ਗਿਆ। ਉਹ ਜਾ ਕੇ ਕਹਿੰਦਾ, ਜ਼ਕਰੀਆ ਖਾਨ, ਇਹਨਾਂ ਨੂੰ ਤੂੰ ਦੁਖੀ ਨਹੀਂ ਕਰ ਸਕਦਾ, ਇਹਨਾਂ ਨੂੰ ਕੀ ਦੁਖੀ ਕਰੇਗਾ? ਭੁੱਖੇ ਸਰੀਰ ਟੁੱਕਰ ਖਾ ਕੇ ਚੱਕੀਆਂ ਪੀਸਣ ਵਾਲੀਆਂ, ਨੇਜਿਆਂ ਤੇ ਆਪਣੇ ਬੱਚੇ ਟੰਗਾਉਣ ਵਾਲੀਆਂ ਮਾਵਾਂ ਅਰਦਾਸ ਇਹ ਕਰਦੀਆਂ ਵੀ ਦਿਨ ਸੁੱਖਾਂ 'ਚ ਚੜ੍ਹਦੀ ਕਲਾ 'ਚ ਬਤੀਤ ਹੋਇਆ, ਰਹਿੰਦੀ ਰਾਤ ਵੀ ਚੜ੍ਹਦੀ ਕਲਾ 'ਚ ਬਤੀਤ ਹੋ ਜਾਏ। ਸਿੱਖੀ ਦੀ ਕੁਆਲੀਫਿਕੇਸ਼ਨ ਹੈ ਕਿ ਸਾਡੇ ਕੋਲ ਇਦਾਂ ਦੀ ਚੜ੍ਹਦੀ ਕਲਾ ਆ ਜਾਏ। ਸਾਡੇ ਚੜ੍ਹਦੀ ਕਲਾ ਦੇ ਬੋਲੇ ਨੇ। ਬਾਬਾ ਫਤਿਹ ਸਿੰਘ ਨੇ ਇਹਨਾਂ ਦੁੱਖਾਂ 'ਚ ਫਤਿਹ ਨਾ ਬੁਲਾਈ ਹੁੰਦੀ, ਸਾਧ ਸੰਗਤ ਸਾਡੇ ਪੱਲੇ ਫਤਿਹ ਨਹੀਂ ਸੀ ਰਹਿ ਜਾਣੀ। ਉਹਨਾਂ ਸਰਹੰਦ ਦੀ ਨੀਂਹ 'ਚ ਫਤਿਹ ਬੁਲਾਈ, ਇਹ ਫਤਿਹ ਨੂੰ ਸੰਭਾਲ ਕੇ ਰੱਖਿਓ। ਦੇਖੋ, ਮੈਂ ਨਹੀਂ ਆਂਦਾ ਵੀ ਸਿੱਖ ਦੇ ਬੱਚੇ ਨੂੰ ਗੁੱਡ ਮਾਰਨਿੰਗ ਕਹਿਣਾ ਨਾ ਆਉਂਦਾ, ਜਿੰਨੀ ਮਰਜ਼ੀ ਤਰ੍ਹਾਂ ਦੀ ਵਿੱਦਿਆ ਹੋਵੇ ਸਿੱਖ ਦੇ ਬੱਚੇ ਕੋਲ ਹੋਵੇ, ਗੁਰੂ ਸਾਹਿਬ ਨੇ ਤਾਂ ਸਿੱਖਾਂ ਨੂੰ ਕਾਂਸ਼ੀ ਵਿੱਚ ਭੇਜਿਆ। ਅਨੰਦਪੁਰ ਤੱਕ ਚਰਚੇ ਪਹੁੰਚੇ ਵੀ ਕਾਂਸ਼ੀ ਦੇ ਪੰਡਤਾਂ ਕੋਲ ਵਿੱਦਿਆ ਬੜੀ ਤਰ੍ਹਾਂ ਦੀ ਹੈ। ਮਹਾਰਾਜ ਕਹਿੰਦੇ ਜਾਓ ਵੇਖ ਕੇ ਆਓ ਕਿਹੜੀ ਵਿੱਦਿਆ ਲਈ ਬੈਠੇ ਨੇ, ਖਾਲਸਾ ਕੀ ਨਹੀਂ ਵਿੱਦਿਆ ਜਾਣਦਾ। ਤੇ ਸਿੱਖ ਕਹਿੰਦੇ ਮਹਾਰਾਜ ਉਹਨਾਂ ਨੇ ਵਰਦੀ ਬਣਾਈ ਹੈ, ਗੇਰੂਏ ਬਸਤਰ ਪਾਉਂਦੇ ਨੇ। ਮਹਾਰਾਜ ਕਹਿੰਦੇ ਪੰਜ ਕਕਾਰਾਂ ਦੀ ਰਹਿਤ 'ਚ ਬੇਅਦਬੀ ਨਹੀਂ ਕਰਨੀ, ਬਸਤਰਾਂ ਦਾ ਕੀ ਹੈ, ਗੇਰੂਏ ਪਾ ਕੇ ਚਲੇ ਜਾਓ। ਪੱਚੀ ਸਿੱਖ ਭੇਜੇ ਵਿੱਦਿਆ ਲੈਣ ਵਾਸਤੇ, ਕਈ ਤਰ੍ਹਾਂ ਦੀਆਂ ਕਈ ਭਾਸ਼ਾਵਾਂ ਦੀ ਵਿੱਦਿਆ ਲੈ ਕੇ ਆਏ ਤੇ ਉਥੋਂ ਦਾ ਜਾਣਕਾਰੀ ਲੈ ਕੇ ਆਂਦੀ ਕਿ ਸੰਸਾਰ ਦੇ ਵਿੱਚ ਚੱਲ ਕੀ ਰਿਹਾ, ਵਿਪਰਵਾਦ ਆਪਣੇ ਆਪ ਨੂੰ ਕਿਵੇਂ ਖਿਲਾਰ ਰਿਹਾ, ਉਹ ਸਾਰੀ ਜਾਣਕਾਰੀ ਉਹ ਸਿੱਖ ਲੈ ਕੇ ਆਏ। ਜਿੰਨੀ ਮਰਜ਼ੀ ਤਰ੍ਹਾਂ ਦੀ ਵਿੱਦਿਆ ਹੋਏ, ਗੁਰੂ ਸਾਹਿਬ ਨਹੀਂ ਕਹਿੰਦੇ ਵੀ ਸਿੱਖ ਵਿੱਦਿਆ ਦੇ ਵਿੱਚ ਸੰਸਾਰਕ ਵਿੱਦਿਆ 'ਚ ਪਿੱਛੇ ਰਹਿ ਜਾਏ। ਗਿਆਨੀ ਮਾਨ ਸਿੰਘ ਜੀ ਝੌਰ ਦਾ ਨਾਂ ਤੁਸੀਂ ਸੁਣਿਆ ਹੋਣਾ ਸਾਰਿਆਂ ਨੇ, ਉਹਨਾਂ ਕੋਲ ਬੜੀਆਂ ਭਾਸ਼ਾਵਾਂ ਦੀ ਵਿੱਦਿਆ ਸੀ। ਜੇਕਰ ਆਉਂਦਾ ਵੀ ਦਿੱਲੀ ਇੱਕ ਸਮਾਗਮ ਤੇ ਗਏ ਤੇ ਸਮਾਂ ਮੰਗਿਆ, ਪ੍ਰਬੰਧਕ ਕਹਿੰਦੇ ਜੀ ਸਮਾਂ ਹੈ ਨਹੀਂ, ਸਮਾਂ ਬਹੁਤ ਘੱਟ ਹੈ, ਤੁਹਾਨੂੰ ਸਮਾਂ ਨਹੀਂ ਦਿੱਤਾ ਜਾ ਸਕਦਾ। ਉਹ ਕਹਿੰਦੇ ਮੈਂ ਅਰਦਾਸ ਕਰਕੇ ਤੁਰਿਆ ਵੀ ਅੱਜ ਕਥਾ ਕਰਨੀ ਜ਼ਰੂਰ ਹੈ, ਕੋਈ ਗੱਲ ਨਹੀਂ, ਤੁਹਾਡੇ ਕੋਲ ਸਮਾਂ ਨਹੀਂ। ਬਾਹਰ ਪੈਦਲ ਤੁਰ ਪਏ, ਰਸਤੇ 'ਚ ਮਸਜਿਦ ਆ ਗਈ। ਮਸਜਿਦ ਦੇ ਵਿੱਚ ਮੁਸਲਮਾਨ ਭਰਾਵਾਂ ਨੂੰ ਕੁਰਾਨ ਸ਼ਰੀਫ ਦੀ ਕਥਾ ਸੁਣਾਈ। ਕਹਿੰਦੇ ਮੈਂ ਅਰਦਾਸ ਕੀਤੀ ਸੀ ਗੁਰੂ ਅੱਗੇ ਵੀ ਕਥਾ ਜ਼ਰੂਰ ਕਰਨੀ ਹੈ, ਤਾਂ ਕਿ ਆਪਾਂ ਕੁਰਾਨ ਸ਼ਰੀਫ ਦੀ ਕਥਾ ਕਰ ਦਿੱਤੀ। ਸਿੱਖ ਕੋਲ ਜਿੰਨੀ ਮਰਜ਼ੀ ਵਿੱਦਿਆ ਹੋਏ, ਮਹਾਰਾਜ ਕਹਿੰਦੇ ਸਿੱਖ ਕੋਲ ਵਿੱਦਿਆ ਹੋਏ ਤੇ ਮੁਬਾਰਕਾਂ, ਪਰ ਸਿੱਖ ਦੇ ਪੱਲੇ ਫਤਿਹ ਨਾ ਜਾਏ। ਸਿੱਖ ਕੋਲ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਜ਼ਰੂਰ ਹੋਵੇ, ਸਿੱਖ ਬਾਣੀ ਰਸ ਲੈ ਕੇ ਪੜ੍ਹ ਸਕਦਾ ਹੋਵੇ, ਸਿੱਖ ਦੀ ਜ਼ਬਾਨ ਤੇ ਬਾਣੀ ਚੜ੍ਹੀ ਹੋਵੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਬਾਣੀ ਨੇ ਤੇ ਸਾਧ ਸੰਗਤ ਦੁੱਖ ਤੋੜਦੇ ਨੇ। ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰਨਾਮਾ। ਸਾਡੇ ਅੰਦਰ ਨਾਮ ਸਮਾ ਜਾਏਗਾ, ਇਸ ਬਾਣੀ ਦੇ ਕਰਕੇ ਸਮਾਏਗਾ। ਇਹ ਬਾਣੀ ਮਹਾਰਾਜ ਨੇ ਧੁਰ ਤੋਂ ਲਿਆਂਦੀ। ਕਿਹਦੇ ਵਾਸਤੇ ਲਿਆਂਦੀ? ਸਾਡੇ ਵਾਸਤੇ ਲਿਆਂਦੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਬਾਣੀ ਆਈ ਕਿੱਥੇ ਆਈ ਜੀ? ਜਿੱਥੇ ਚਿੰਤਾ ਸੀ। ਡਾਕਟਰ ਕਿੱਥੇ ਆਉਂਦਾ? ਜਿੱਥੇ ਬਿਮਾਰੀ ਹੈ। ਡਾਕਟਰ ਦਾ ਸੰਬੰਧ ਰੋਗੀ ਨਾਲ ਹੈ, ਦੂਏ ਥਾਂ ਡਾਕਟਰ ਨੇ ਕਰਨਾ ਕੀ ਹੈ? ਬਾਣੀ ਕਿੱਥੇ ਆਈ? ਜਿੱਥੇ ਰੋਗ ਸਨ, ਚਿੰਤਾਵਾਂ ਸਨ, ਝੋਰੇ ਸਨ। ਜਦੋਂ ਬਾਣੀ ਉੱਥੇ ਆਈ ਤਿਨ ਸਗਲੀ ਚਿੰਤ ਮਟਾਈ। ਸਾਰੇ ਝੋਰੇ ਦੁੱਖ ਤਕਲੀਫਾਂ ਉਸ ਬਾਣੀ ਨੇ ਹਰਨ ਕਰ ਦਿੱਤੀਆਂ। ਆਓ ਬਾਬਿਆਂ ਦੇ ਚਰਨਾਂ 'ਚ ਅਰਦਾਸ ਕਰੀਏ। ਆਪਾਂ ਥੋੜਾ ਥੋੜਾ ਇਤਿਹਾਸ ਨਿਤਾ ਪ੍ਰਤੀ ਆਉਂਦੇ ਦਿਨਾਂ ਦੇ ਵਿੱਚ ਸਰਵਣ ਕਰਨਾ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਤੇ ਬੜਾ ਵੱਡਾ ਪੁੰਨ ਹੈ ਵੀ ਤੁਸੀਂ ਆਪਣੇ ਨਾਲ ਇੱਕ ਇੱਕ ਨੂੰ ਹੋਰ ਲਿਆਓ ਇਹਨਾਂ ਸਮਾਗਮਾਂ ਦੇ ਵਿੱਚ, ਦੱਸੋ ਸਾਰਿਆਂ ਨੂੰ। ਆਪਣੇ ਵਿਆਹ ਦਾ ਕਾਰਡ ਦੇਣਾ ਹੋਵੇ, ਬੰਦਾ ਬੜੀ ਖੇਚਲ ਨਾਲ ਦਿੰਦਾ ਹੈ ਵੀ ਜ਼ਰੂਰ ਆਇਓ। ਤੇ ਬਾਬਿਆਂ ਨੇ ਲਾੜੀ ਮੌਤ ਵਿਆਹੀ ਹੈ, ਇੱਕ ਬਿਨਾਂ ਚੜ੍ਹਦੀ ਕਲਾ ਹੈ ਨਾ, ਬਾਬਿਆਂ ਲਾੜੀ ਮੌਤ ਵਿਆਹੀ ਤੇ ਸਾਡੇ ਬਾਬਿਆਂ ਦੇ ਵਿਆਹ ਲਾੜੀ ਮੌਤ ਨਾਲ ਹੋਏ ਨੇ। ਪੂਰੀ ਦੁਨੀਆ ਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਆਓ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦੇ ਵਿੱਚ ਸੰਗਤਾਂ ਨੂੰ ਲੈ ਕੇ ਆਈਏ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਗੁਰਮੁਖਾਂ ਤੇ ਇਸੇ ਤਰ੍ਹਾਂ ਬਖਸ਼ਿਸ਼ ਬਣਾਈ ਰੱਖਣ, ਇਹ ਸਮਾਗਮ ਏਦਾਂ ਹੀ ਉਡੀਕਦੇ ਰਹਿਣ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ ਜੀ। ਮਹਾਰਾਜ ਰਹਿੰਦੇ ਸਮਾਗਮਾਂ ਵਿੱਚ ਏਦਾਂ ਹੀ ਸੇਵਾ ਲੈਂਦੇ ਰਹਿਣ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।